ਆਜੋ ਵੀ ਆਜੋ, ਲੇਟ ਆ ਆਪਾਂ, ਕੁਫਰੀ ਨੂੰ ਜਾਣਾ ਹੁਣ। ਕਿੱਥੇ ਆ? ਓ ਨਾਈਸ। ਅਰੇ ਓ ਇੱਕ ਫੋੜਨੇ ਦਾ ਕਿਤਨੇ? ਸੌ ਰੁਪਿਆ। ਉਹ ਇੱਕ ਵਾਰ ਦੁਬਾਰਾ ਫਿਰ ਛ- ਛੱਡੀ, ਇੱਕ ਮਿੰਟ, ਵੀਡੀਓ ਬਣਦੀ ਆ। ਉਹ ਛੱਡ ਦੇ, ਸੌ ਰੁਪਈਏ, ਡੇਢ ਲੱਖ ਰੁਪਈਆ ਦਈਏ। ਜਾਓ ਜਾਟੀ। ਚੱਲ ਚੱਲ।
ਯਾਰ ਮਾਈ ਵੀਡੀਓ।
ਆ ਆ ਦੇ ਬਾਜਾ। ਉਹ ਸੌਰੀ।
ਯਾਰ ਕਿੱਥੇ ਆ? ਇਧਰ ਬਣਾਈ।
ਜਾਟੀ ਕੋੜੇ ਓਏ, ਜਾਟੀ ਕੋੜੇ ਉਹਦੇ। ਰੇਟ ਪੁੱਛ, ਰੇਟ ਪੁੱਛ। ਆਪਣਾ ਕਿਹੜਾ ਵਾ?
ਸੌ ਰੁਪਏ ਦੇ ਕਿਹੜਾ ਕਿੱਥੇ ਤੱਕ ਲੈ ਕੇ ਜਾਉਂਗੇ? ਕਿਲੋਮੀਟਰ
हाँ, किलोमीटर ही समझो, ये फ्लैग तक जाएंगे पीछे।
ਕਿਲੋਮੀਟਰ। ਮੈਂ ਉਹ ਇਹਦਾ ਕੱਦ ਬਾਲਾ ਬੜਾ ਲਾਦਾ ਪੁੱਤ ਦਾ।
ਹਾਂ।
ਕਹਿੰਦੇ ਬਰਫ਼ ਪੈਣ ਲੱਗ ਗਈ ਮੇਰੇ ਵੀਰੋ।
ਲਾਈਵ ਪੈਂਦੀ ਆ, ਕਹਿੰਦਾ ਲਾਈਵ ਦੇਖ। ਹਾਂਜੀ, ਕਿੱਥੇ ਪਹੁੰਚ ਗਏ? ਤੇ ਕਹਿੰਦੇ ਪਹੁੰਚ ਗਏ ਰਾਸ਼ਟਰਪਤੀ ਨਿਵਾਸ। ਤੇ ਮੈਨੂੰ ਇੰਗਲਿਸ਼ ਵਿੱਚ ਨਾਮ ਤਾਂ ਆਉਂਦਾ ਨਹੀਂ ਬੋਲਣਾ, ਕੀ ਕਹਿੰਦੇ? Vice regal lodge.
ਉਹ ਰਾਸ਼ਟਰਪਤੀ ਦਾ ਫੋਨ ਆ, ਕਹਿੰਦਾ ਸ਼ਿਮਲੇ ਨੂੰ ਪਾਣੀ ਦੇ ਦਈਏ ਕਿ ਨਹੀਂ?
ਉਹ ਨਹੀਂ ਨਹੀਂ ਨਹੀਂ, ਸ਼ਿਮਲੇ ਨੂੰ ਪਾਣੀ ਨਹੀਂ ਦੇਣਾ ਹੈਗਾ। ਤੇ ਮੁੰਡੇ ਕਹਿੰਦੇ ਜੱਚ ਰਹੇ ਨੇ, ਸੋਹਣੇ ਲੱਗ ਰਹੇ ਨੇ। ਤੇ ਆਹ ਮੁੰਡਾ ਤਾਂ ਪੀਲੀ ਭਰਿੰਡੀ ਆ, ਪੀਲੀ ਭਰਿੰਡੀ ਆ ਇਹ ਮੁੰਡਾ।
ਉਹ ਦੇਖੋ ਆਉਂਦਾ ਤੁਰਿਆ।
ਇੰਨੇ ਵਲ ਪਵਾ ਕੇ, ਇੰਨੇ ਹਜੇ ਰੁਮਾਲ ਬੰਨ ਕੇ, ਕੰਨਾਂ 'ਚ ਨੱਤੀਆਂ ਪਾ ਕੇ ਹਜੇ ਕਹਿੰਦੇ ਸੈੱਟ ਲੱਗਦਾ। ਨਾ ਨਾ ਭਰਾਵਾ, ਤਾਂ ਅਸੀਂ ਥੋੜੇ ਕਹਿੰਦੇ ਤੂੰ ਸੈੱਟ ਆ, ਤੂੰ ਆਪ ਹੀ ਪੁੱਛੀ ਜਾਂਦਾ ਮੈਂ ਸੈੱਟ ਆ। ਹੋ ਹੋ, ਮੈਂ ਤਾਂ ਸਾਈ ਚੜ ਗਿਆ ਇੱਥੇ ਤੱਕ, ਪਤਾ ਨਹੀਂ ਜ਼ਿੰਦਗੀ ਚ ਅੱਗੇ ਕੀ ਬਣੂਗਾ। ਟਾਟੀ।
ਹਾਂ ਬਾਈ, ਕਿਵੇਂ ਆਇਆ ਪਰ ਚੜ ਗਿਆ ਸਾਹ?
ਟਿਕਟ ਹੈ ਸਾਹ ਤਾਂ ਚੜ ਗਿਆ। ਟਿਕਟ ਟੁਕਟ ਲੈ ਲਓ। ਆ ਕੀ ਆ? ਪ੍ਰਵੇਸ਼ ਟਿਕਟ ਇੱਥੋਂ ਮਿਲੂ।
ਯਾ।
ਹੂੰ ਪਹੁੰਚ ਗਏ ਕਮਲ।
ਅੰਦਰ ਜਾਣਾ।
ਅੰਦਰ ਕੀ ਜਾਣਾ ਅੰਦਰ?
ਕੁਝ ਨਹੀਂ ਹੈਗਾ, ਸਿਟੀ ਮਾਰ ਲਾ ਜਾਂਦਾ ਬਾਹਰ ਆ ਜਾਓ।
ਬਾਹਰ ਆ ਜਾ।
ਇੱਧਰੋਂ ਸ਼ਾਟ ਜਿਹਾ ਲੈ
ਆਏ ਹਾਏ ਹਾਏ, ਕੀ ਬਾਤ ਹੈ! ਆਏ ਹਾਏ ਹਾਏ, ਕੀ ਬਾਤ ਹੈ!
ਹੁਣ ਸੀਟੀ ਮਾਰ ਲਾ ਜਾਂਦਾ ਇਹਨੇ, ਸੀਟੀ ਮਾਰ ਲਾ ਜਾਂਦਾ।
ਕਿਹੜਾ ਬਾਈ ਸੀਟੀ ਮਾਰਦਾ? ਆ ਸੀਟੀ ਉਹ ਮਾਰਦਾ ਤੂੰ ਹੈ।
ਓਏ ਬਾਈ, ਫੋਟੋ ਖਿੱਚ ਯਾਰ।
ਕਹਿੰਦੇ ਕੀ ਪੈਣ ਲੱਗੀ? ਕਹਿੰਦੇ ਸਨੋ ਪੈਣ ਲੱਗੀ ਚਿੱਟੀ ਚਿੱਟੀ। ਕਹਿੰਦੇ ਚਿੱਟੀ ਚਿੱਟੀ ਸਨੋ ਪੈਣ ਲੱਗੀ।
ਹਟਾ ਦੀ ਆਏਗਾ ਕਿ ਹਟਾ ਦਿੰਦੇ ਆ।
ਜੈਸ ਹੋਇਆ ਪਿਆ ਕੰਮ ਜਮਾ ਹੀ।
ਪੂਰਾ ਲਿਟ।
ਹਟ ਗਈ ਤੂੰ ਕਹਿ ਕੇ ਹਟਾ ਕਹਿ ਕੇ।
ਨਹੀਂ ਨਹੀਂ, ਕੋਈ ਕਹਿ ਕੇ ਕੂਕੇ ਨਹੀਂ।
ਸੰਗ ਸੰਗ ਜਾਂਦੀ ਅਸਲ।
ਨਹੀਂ ਨਹੀਂ ਪੈਂਦੀ ਆ। ਹਾਂਜੀ, ਤੇ ਕਹਿੰਦੇ ਇੱਥੋਂ ਹੁਣ ਆਪਾਂ ਚੱਲਣ ਲੱਗੇ ਆ ਤੇ ਹੁਣ ਪਹੁੰਚਦੇ ਆ। ਆਪਾਂ ਕੁਫਰੀ ਜਾਣਾ ਕਿ ਮਤਲਬ ਕਿ ਕਸੌਲੀ ਜਾਣਾ ਹੁਣ?
ਉਹ ਤੇਰੀ ਐਨਕਾਂ ਪਤਾ ਨਹੀਂ ਇਹ ਕਿੱਥੇ ਨੇ।
ਆਪਾਂ ਜਾਣਾ ਮਨਾਲੀ।
ਨਹੀਂ, ਮਨਾਲੀ ਉਹ ਤਾਂ ਨਹੀਂ ਨਹੀਂ ਉਹ ਨਹੀਂ, ਉਹ ਮੇਰੀ ਗੱਲ ਸੁਣ, ਹੁਣ ਆਪਾਂ ਇੱਥੋਂ ਦੋ ਦਿਨ ਹੈਗੇ ਨੇ।
ਮਨਾਲੀ ਚੱਲਦੇ ਆ। ਨਹੀਂ, ਮਨਾਲੀ ਜਾਣਾ। ਹੈਗੇ ਆਪਣੇ ਕੋਲ ਦੋ ਦਿਨ ਹਜੇ।
ਮੇਰੀ ਗੱਲ ਸੁਣ, ਇੱਥੋਂ ਚਲੋ ਬਹੁਤ ਵਧੀਆ ਲੱਗਿਆ ਤੇ ਘੈਂਟ ਕਿਵੇਂ ਰਿਹਾ?
ਲੈਟ ਸੀਗਾ।
ਵਧੀਆ ਰਿਹਾ। Bye, let's go.
ਓਏ।
ਜਦੋਂ ਸਾਡੇ ਉੱਤੇ ਹੁੰਦਾ ਤੇਰਾ ਜ਼ੋਰ ਸੀ ਨੀ, ਉਦੋਂ ਗੱਲਾਂ ਹੋਰ ਸੀ ਨੀ, ਉਦੋਂ ਗੱਲਾਂ ਹੋਰ ਸੀ।
ਤੇ ਬਹੁਤ ਵਧੀਆ ਲੱਗਿਆ ਸ਼ਿਮਲੇ ਵਿੱਚ ਆਪਾਂ ਨੂੰ ਘੁੰਮ ਕੇ, ਤੇ ਘੈਂਟ ਘੈਂਟ ਲੋਕੇਸ਼ਨਾਂ ਨੇ ਤੁਹਾਨੂੰ ਜੋ ਇਸ ਬਲੌਗ ਵਿੱਚ ਦੇਖਣ ਨੂੰ ਮਿਲਣਗੀਆਂ। ਤੇ ਦੱਸੋ ਵੀ ਕਿਵੇਂ ਲੱਗਿਆ? ਕਿਹੜਾ ਲੱਗਿਆ ਨਾ? ਮਤਲਬ ਹਾਂ, ਬਟ ਅਸੀਂ ਸੋਚ ਕੇ ਆਏ ਚਲੋ ਵੀ ਇੱਥੇ ਮਤਲਬ ਨਾ ਬਰਫ਼ ਪਊਗੀ ਨਾ, ਤੇ ਮਤਲਬ ਚਲੋ ਬਰਫ਼ ਬਰਫ਼ ਦਾ ਮਾਹੌਲ ਤਾਂ ਹੈ ਨਹੀਂ ਹਨਾ, ਤੇ ਚਲੋ ਕੋਈ ਚੱਕਰ ਨਹੀਂ, ਬਟ ਮਤਲਬ ਜਿੰਨਾ ਵੀ ਇੰਜੋਏ ਕੀਤਾ ਬਹੁਤ ਵਧੀਆ ਕੀਤਾ, ਲਿੱਟ ਸੀਗਾ ਕੰਮ। ਤੇ ਬਾਕੀ ਹੁਣ ਤੁਹਾਨੂੰ ਲੋਕੇਸ਼ਨਾਂ ਬਹੁਤ ਘੈਂਟ ਘੈਂਟ ਦੇਖਣ ਨੂੰ ਮਿਲਣਗੀਆਂ। ਤੇ ਸਤਿ ਸ਼੍ਰੀ ਅਕਾਲ ਜੀ। ਬੋਲੋ ਬਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਸ਼ਿਮਲੇ ਤੋਂ ਬਾਅਦ ਹੁਣ ਆਪਣੀ ਅਗਲੀ ਅਪਡੇਟ ਇਹੀ ਹੈ ਕਿ ਵੀ ਕਸੌਲੀ ਨੂੰ ਜਾਂਦੇ ਜਾਂਦੇ ਇਹ ਬੰਦਿਆਂ ਨੇ ਪਤਾ ਨਹੀਂ ਦਿਮਾਗ ਵਿੱਚ ਕੀ ਆਇਆ, ਕਹਿੰਦੇ ਸਿੱਧਾ ਸੋਲਨ ਨੂੰ ਰੁਕਣਾ ਵਾ। ਤੇ ਹੁਣ ਅਸੀਂ ਸੋਲਨ ਘੁੰਮ ਫਿਰ ਰਹੇ ਹਾਂ ਤੇ ਦੇਖ ਰਹੇ ਹਾਂ ਕੀ ਬਣ ਰਿਹਾ।
ਘੁੰਮ ਲੋ, ਘੁੰਮ ਲੋ। ਆ ਓ ਨਾਈਸ। ਓਏ ਆ ਕੀ ਕਰ ਛੱਡਿਆ? ਗਾਜਰ ਖਾਬਾ। ਆ ਆਹ ਦੇ ਬੇਕਰ ਸਵੀਟ।
ਜੇ ਮੁੰਡੇ ਆਵੇ ਸਾਡੀ ਤੋਰ ਕੱਢ
ਤੂੰ ਵੇਖਣੀ ਪਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜ।
ये
ये दोस्ती हम नहीं तोड़ेंगे, तोड़ेंगे मगर
ਤੋੜेंगे ਦੀਵਾਰ ਮਗਰ
फिर हम भी छोड़ देंगे।
ਗੇ ਛੋੜ ਦੇਂਗੇ। ਚਲੋ ਬਈ, ਚੰਗਾ ਵੀ, ਟਾਟਾ ਦੋਸਤੀ ਵਾਲਿਓ। ਓਏ ਆ ਕੌਣ ਨੇ?
ਉਹ ਬਾਜੇ ਗਾਜੀਆਂ ਦੇ ਨਾਲ ਲੈ ਕੇ ਜਾਊਂਗੀ।
ਕਹਿੰਦੇ ਗਗਨ ਕਾ ਨਾਨਕਾ ਮੇਲ ਆ ਇਹ, ਗਗਨ ਕਾ ਨਾਨਕਾ ਮੇਲ।
ਹੈ ਓਹੋ, ਮੇਰਾ ਸਾਡਾ ਨਾਨਕਾ ਮੇਲਾ। ਉਹ ਲੈ, ਆ ਤਾਂ ਬਾਜੇ ਗਾਜਾ ਨਾਲ ਉਹਦਾ ਤੀਰ ਕਮਾਨ ਚਲਾਤੇ ਉਹਨਾਂ ਨੇ ਹੈ।
ਗਾਜਰਾਂ ਲੈ ਲਓ ਮੰਮੀ ਮੇਰੀ ਕਹਿੰਦੀ।
ਸੂਰਮੇ ਪਛਾਣੇ ਜਾਂਦੇ।
ਗਜਰੇਲਾ ਬਣਾਓ।
ਓਏ ਇਹਨਾਂ ਤਾਂ ਤੀਰ ਕਮਾਨ ਚਲਾ ਦੇ। ਉਹ ਸਾਡੇ ਪਤਾ ਕੀ ਆ, ਲਾਣੇ ਵਿੱਚ ਲੜਾਈ ਲੜੂਈ ਜ਼ਿਆਦਾ ਹੀ ਹੁੰਦੀ ਆ।
ਤੀਰ ਵਾਂਗੂ ਸਿੱਧਾ ਹਿੱਕ ਵਿੱਚ ਵੱਜਦੇ, ਮਿੱਤਰਾਂ ਦੇ ਕੱਢੇ ਹੋਏ ਫੈਰ ਗੋਰੀ, ਮਿੱਤਰਾਂ ਦੇ ਕੱਢੇ ਬੋਲ ਗੋਰੀਏ।
ਬੋਲ ਗੋਰੀਏ।
ਇਹ ਵੀਰੇ ਇਕੱਲੇ ਇਕੱਲੇ ਗੱਲਾਂ ਆਉਣਗੀਆਂ ਟਾਈਮ ਨਾਲ।
ਉਹ ਨਿਕਲਿਆ ਨਿਕਲਿਆ। ਆ ਸਟੋਰੀ ਪਾ ਰਹੇ ਆ। ਕਿੱਥੇ ਦੀ? ਸੋਲਣ ਹੈ।
ਇਹ ਲੇਡੀਜ਼ ਆ ਸਾਲਿਆ ਤਾਂ।
ਓ ਵੀਰੇ, ਓਏ ਆ ਜਾਓ ਵੀਰੇ, ਓਏ ਆ ਜਾਓ, ਇੱਥੇ ਤੁਹਾਡੇ ਕੰਮ ਦੀ ਕੋਈ ਚੀਜ਼ ਨਹੀਂ ਹੈਗੀ, ਲੇਡੀਜ਼ ਨੇ। ਆਹੋ। ਹੂੰ ਉਹ ਤੂੰ ਚਾਹ ਤੂੰ ਤਾਂ ਖਰਚਾ ਹੈ।
ਚਾਹ ਚੂ ਪਤਾ ਕਰ ਲੋ।
ਹੂੰ
ਚਾਹ ਪਿਆਣੀ ਸਾਰਾਂਗੇ।
ਚਾਹ ਬਾਬੇ।
ਚਾਹ ਪਿਲਾਓ ਘੁੱਟ ਘੁੱਟ।
ਮੁੰਡੇ ਕਹਿੰਦੇ ਵੀ ਚਾਹ ਪੀਣੀ ਐ, ਬਸ ਚਾਹ ਹੀ ਪੀਣੀ ਐ।
ਮੈਂ ਚਾਹ ਬਸ ਉਹਨੂੰ ਚਾਹ ਪੀਣ ਦੀ।
ਬਈ ਐਂਬੂਲੈਂਸ ਆ ਚੁੱਕੀ ਐ, ਸਾਈਡ ਦੇ ਦੋ। ਹੈਪੀ ਕਮ ਔਨ ਬ੍ਰੋ। ਓਏ ਯਾਰ ਆ ਹੈ ਐਂਡੀ ਹੈ ਨਾ। ਯੈਸ ਸਰ। ਆਂਟੀ ਤੋਂ ਚਾਹ ਬਣਵਾ ਲਈ ਹੈ। ਐ ਆਂਟੀ ਨੇ ਚਾਹ ਵਧੀਆ ਬਣਾ ਲਈ। ਟੈਂ ਟੈਂ।
ਇੱਕ ਹੋਰ ਆ ਗਿਆ।
ਲੋ ਵੀ ਮੁੰਡਿਓ, ਘੈਂਟ ਜੀ ਚਾਹ ਪੀ ਰਹੇ ਹੋ ਹੁਣ, ਘੈਂਟ ਬਣਵਾਈ ਹੈ ਤੁਹਾਡੇ ਕਰਕੇ, ਠੀਕ ਹੈ। ਹਾਂ ਮੈਨੂੰ ਤਾਂ ਦੇ ਦਿਓ। ਹਾਂ ਸਾਰੇ ਹੀ ਲੈ ਲਓ।
ਸਾਰੇ ਲੈ ਲਓ।
ਕੀ ਕਹਿੰਦੇ
ਆਓ ਦਿਲ ਦੇ ਨਾਲ ਕੁੱਟੀ ਕਿਰਾਂ ਉਹਦੇ ਘਰੇ ਬੜੇ ਨੀ, ਚਾਚਿਆਂ ਤਾਇਆਂ ਦੇ ਨਾਲ ਕੰਧਾਂ ਵਿੱਚ ਲੜੇ ਨੀ।
ਆ
ਆਓ ਸਾਡੀ ਲਾਈਫ ਉੱਤੇ ਲਿਖ ਡੈਰੀ ਤੇ ਸਟੋਰੀਆਂ, ਜ਼ਿੰਦਗੀ ਚੋਂ ਪੜ੍ਹੇ ਆ ਕਿਤਾਬਾਂ ਵਿੱਚੋਂ ਪੜ੍ਹੇ ਨੀ।
ਕਿਉਂ
ਗੱਪਾਂ ਉੱਤੇ ਖਰੇ ਖਰੇ ਸੱਚ ਗੋਰੀਏ, ਡੱਬੀਆਂ 'ਚ ਰੱਖਦੇ ਆ ਖਰੀ ਤੋਂ ਖਰੀ।
ਏ
ਮਿੱਤਰਾਂ ਦੀ ਗੱਲਬਾਤ ਤਾਂ ਗੋਰੀਏ, ਕਿਉਂਕਿ ਇੱਥੇ ਵਾਲੀ ਗੱਲ ਕਦੇ ਉੱਥੇ ਨਹੀਂ ਕਰੀ।
ਉੱਥੇ ਕਰੀ
ਜਿਹੜੇ ਮਿੱਤਰਾਂ ਨੂੰ ਰਹਿੰਦੇ ਮਾੜਾ ਬੋਲਦੇ, ਮਿਰਚ ਤਾਂ ਸਾਲਿਆਂ ਦੇ ਹੋਈ ਐ ਲੜੀ।
ਓਏ
ਮਿੱਤਰਾਂ ਦੀ ਗੱਲਬਾਤ ਤਾਂ ਗੋਰੀਏ, ਕਿਉਂਕਿ ਇੱਥੇ ਵਾਲੀ ਗੱਲ ਕਦੇ ਉੱਥੇ ਨਹੀਂ ਕਰੀ। ਇੱਥੇ ਵਾਲੀ ਗੱਲ ਕਦੇ ਉੱਥੇ ਨਹੀਂ ਕਰੀ। ਇੱਥੇ ਵਾਲੀ
ਕੀ ਕਹਿੰਦੇ? ਟੈਂ ਟੈਂ। ਗੁੱਡ ਮਾਰਨਿੰਗ ਹਾਂਜੀ। ਵਾਓ ਘੈਂਟ ਆ ਓਏ। ਕੀ ਕਰੀ ਜਾਂਦੇ ਹੋ?
ਬਸ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ ਨੇ।
ਤਿਆਰੀਆਂ ਐ ਕਰ ਲਾ ਕਰ ਲਾ। ਹਾਂ ਵੀ ਗੱਭਰੂ ਨੌਜਵਾਨ, ਮੈਂ ਤਾਂ ਨਹਾ ਲਿਆ।
ਤੂੰ ਨਹਾ ਲਿਆ?
ਆਹ ਪੱਗ ਵਾਲੇ ਬੇਚੈਨ ਹੁੰਦੇ ਨੇ।
ਓਹੋ ਹੋ ਹੋ। ਵੇ ਤੈਨੂੰ ਜਦੋਂ ਵੀ ਮੈਂ ਦੇਖਾਂ ਵੇ ਤੂੰ ਪੱਗ ਬੰਨਦਾ ਹੁੰਦਾ ਏ। ਆ ਕੀ ਬਾਰਿਆ,
ਕਹਿੰਦੇ ਕੀ ਪਾ ਲਿਆ
ਕਹਿੰਦਾ ਕੀ ਪਾਇਆ?
ਇਹ ਕੀ ਬਾਰਿਆ? ਇਹ ਦੇਖੀ ਫੋਟੋ ਦੇਖੀ। ਹੁਣ ਤੁਸੀਂ ਦੇਖ ਲਿਆ ਨਾ ਇਹਨੂੰ ਬੰਦੇ ਨੂੰ, ਹੁਣ ਇਹਦੀ ਫੋਟੋ ਦੇਖਿਓ।
ਸ਼ੀਸ਼ਾ ਨਹੀਂ ਹੈਗਾ ਬਾਈ ਉਰੇ, ਸ਼ੀਸ਼ਾ ਨਹੀਂ ਹੈਗਾ।
ਹੈ?
ਓਏ ਟੁੱਟ ਜੂ ਉਹ ਤੇਰੀ ਓਏ। ਆਹ ਕਰ ਲਾ, ਆਹੀ ਕਰਨ ਨੂੰ ਫਿਰਦੇ ਦੂਜੇ ਉਰੇ।
ਕਿੱਥੇ ਨਹੀਂ ਹੈਗਾ?
ਆ ਇੱਥੇ ਰੱਖੋ ਲੰਬਾ।
ਟੇਢਾ ਟੇਢਾ ਹੈ ਬਾਈ, ਲੰਬਾ ਜਿਹਾ। ਹਾਂ, ਹੁਣ ਜੈਸਾ ਕੰਮ ਪਿਆ।
ਇੱਥੇ ਕਰੋ।
ਹੁਣ ਜੈਸਾ ਕੰਮ ਪੂਰਾ ਓਕੇ ਆ ਗਿਆ।
ਵਾਹ, ਤੁਹਾਡੇ ਆਹੀ ਕੰਮ ਰਹਿ ਗਏ ਤੁਹਾਡੇ ਹੈਂ।
ਸਕੀਮੀ ਤੋਂ।
ਓ ਆ ਜਾ, ਆ ਜਾ ਓਏ ਓਏ ਓਏ। ਲਓ ਵੀ ਮਿੱਤਰੋ, ਦੂਜਾ ਦਿਨ ਆ ਗਿਆ ਹੈ, ਤੀਜਾ ਦਿਨ ਹੈ।
ਹੈਪੀ ਨੇ ਮਾਸਕ ਲਾ ਲਿਆ।
ਹੈਪੀ ਨੇ ਮਾਸਕ ਲਾ ਛੱਡਿਆ, ਕਹਿੰਦਾ ਪੁਲਿਸ ਤੋਂ ਡਰ ਹੀ ਬਾਹਲਾ ਲੱਗਦਾ ਮੁੰਡੇ ਨੂੰ।
ਪੰਜ ਸੌ ਦਾ ਪੱਤਾ ਕੱਢ
ਆਹ ਦੇਖ, ਗੱਭਰੂ ਨੌਜਵਾਨ ਨੇ ਪਹਿਲਾਂ ਹੀ ਪੱਗ ਕੱਢ ਲਈ, ਕਹਿੰਦਾ ਫੋਟੋਆਂ 'ਚ ਕੋਈ ਕਸਰ ਨਹੀਂ ਛਡਾਉਣੀ, ਕਸਰ ਨਹੀਂ ਛਡਾਉਣੀ। ਉਧਰ ਦੇਖ, ਲਾਲ ਲਾਲ ਹੋਇਆ ਪਿਆ, ਲਾਲ ਲਾਲ ਹੋਇਆ ਪਿਆ। ਕਹਿੰਦੇ ਜਿਵੇਂ
ਤੇ ਸ਼ਿਵਾ ਮੈਂ
ਆ ਸ਼ਿਵ ਅੱਜ ਕਹਿੰਦੇ ਬਾਹਲਾ ਸੋਹਣਾ ਲੱਗੀ ਜਾਂਦਾ।
ਆ ਕਹਿੰਦੇ ਸੇਵਾ ਮੈਂ ਆ ਜਿਹੜਾ ਜੀ ਗੱਬੇ ਬੈਠਾ ਨਾ, ਐ ਲੱਗਦਾ ਨਾ ਜਿਵੇਂ ਕਹਾ ਸੰਧੂਰ ਵਿੱਚੋਂ ਗਿੱਦੜ ਸਿੰਘੀ ਕੱਢੀ ਹੁੰਦੀ ਆ ਕਿ ਨਹੀਂ ਬਈ। ਲੈਨੇ ਆ ਨਜ਼ਾਰੇ, ਦੇਖਦੇ ਹੁਣ ਕਸੌਲੀ ਦੀਆਂ ਰੌਣਕਾਂ ਤੇ ਲੋਕੇਸ਼ਨਾਂ ਦੇਖਦੇ ਆ ਘੈਂਟ ਘੈਂਟ ਕਿ ਹਾਂ ਵੀ ਕਿਵੇਂ ਕਿਵੇਂ ਨੇ, ਤੇ ਦਿਖਾਉਂਦੇ ਆ ਤੁਹਾਨੂੰ ਵੀ ਸਿਰਾ ਗੱਲਬਾਤ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ, ਪਹਾੜੀਆਂ ਦਿਖਾ ਦੀ ਤੁਹਾਨੂੰ। ਐ ਕਹਿੰਦੇ ਉਹ ਹੈ ਕਾਲੀ ਪਹਾੜੀ,
ਬੰਦ ਦਰਵਾਜ਼ੇ ਵਾਲੀ।
ਬੰਦ ਦਰਵਾਜ਼ਾ। ਓ ਆਏ ਹਾਏ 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 ਹਾਏ। ਕਹਿੰਦੇ ਗੱਭਰੂ ਨੇ ਗੱਡੀ ਦਾ ਰੇਸ ਦਾ ਪੈਰ ਨਹੀਂ ਚੱਕਿਆ ਤੇ ਕੱਟ ਮੋੜਦਾ ਮੋੜਦਾ ਮੋੜ ਛੱਡੀ ਗੱਡੀ ਇੱਕ ਮੁੰਡੇ ਨੇ। ਹੌਲੀ। ਕਿੱਥੇ ਆ ਗਏ? ਮੈਂ ਕਿਹਾ ਕਿੱਥੇ ਆ ਗਏ? ਓ ਬਾਈ, ਓ ਕਿੱਥੇ ਆ ਗਏ?
ਕਹਿੰਦੇ ਕਸੌਲੀ ਆ, ਕਸੌਲੀ,
ਕਸੌਲੀ ਹੈ ਮੇਰੇ ਵੀਰੋ,
ਸਾਲੇ
ਇਹਨੂੰ ਕਸੌਲੀ ਕਹਿੰਦੇ ਆ।
ਇਹਨੂੰ ਕੌਲੀ ਕੌਲੀ ਕਹਿੰਦੇ ਨੇ।
ਪਹਿਲਾਂ ਪਰੌਂਠੇ ਖਾ ਲਓ ਆਲੂਆਂ ਵਾਲੇ, ਆਜੋ ਆਇਆ।
ਓਏ ਆਇਓ, ਪਰੌਂਠੇ ਖਾਈਏ, ਆਜਾ।
ਪਹਿਲਾਂ ਖਾ ਪੀ ਲਓ ਕੁਛ,
ਹਾ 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 ਹਾ।
ਪਹਿਲਾਂ ਡੱਫ ਲਓ।
ਪਹਿਲਾਂ ਥੋੜਾ ਥੋੜਾ ਡੱਫਿਆ ਜਾਏ, ਫਿਰ ਇਹਦੇ ਵਾਂਗੂ ਭੱਜਿਆ ਜਾਏ। ਉਹ ਭੱਜ ਲਾ ਤੂੰ, ਤੇਰੇ ਲੱਤਾਂ 'ਚ ਰਾੜ ਪਾਈ ਐ। ਲਓ ਜੀ, ਤੇ ਕਹਿੰਦੇ ਗੱਡੀ ਤੋਂ ਬਾਅਦ ਨਿਕਲ ਗਏ ਫਿਰ ਪਾਰਕਿੰਗ ਲਾ ਕੇ ਹੁਣ ਕਸੌਲੀ ਪਹੁੰਚ ਚੁੱਕੇ ਆ। ਤੇ ਦੇਖ ਹੀ ਲਿਆ ਹੋਣਾ ਤੁਸੀਂ, ਮੈਂ ਭੱਜਦੇ ਮੁੰਡੇ ਤੁਹਾਨੂੰ ਦਿਖਾਏ ਨੇ। ਤੇ ਆਹ ਦੇਖ, ਆਹ ਮੇਰਾ ਸਾਥੀ ਆ, ਇਹ ਮੇਰਾ ਸਾਥੀ ਆ। ਹੋ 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 ਭਾਈ, ਪਰੌਂਠੇ ਖਾਣੇ ਨੇ। ਆਹਾ, ਆਹ ਦੇਖ, ਆਹ ਲਿਖਿਆ ਹੋਇਆ ਨਾ, ਐਵੇਂ ਬਸ ਯਾਰ ਕਹੀ ਜਾਂਦਾ ਸੀਗਾ, ਕਹਿੰਦਾ ਦਾ ਕਹਿੰਦੇ।
ਲਓ ਜੀ, ਕਹਿੰਦੇ ਵੀ ਆਫੀਸਰ ਮੈਸ, ਕਹਿੰਦੇ ਵੀ ਇੱਥੇ ਆਫੀਸਰਾਂ ਦਾ ਹੀ ਮਤਲਬ ਮਤਲਬ ਸਾਡੇ ਆਉਣੇ ਆਉਣੇ ਕੋਈ ਚੱਕਰ ਨਹੀਂ। ਤੇ ਉਹ ਬਾਬਾ ਜੀ ਖੜੇ ਨੇ। ਆਹ ਹਾ ਹਾ, ਕਹਿੰਦੇ welcome Kasauli military station ਹੈ। ਹਾਂ ਹਾਂ, ਹੈ ਤੇ ਮਾਰਕੀਟ। ਹੂੰ ਚਲੋ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਤੇ ਕਿੰਨਾ ਘੈਂਟ ਲੱਗਦਾ ਨਾ। ਕਮਲ, ਕੀ ਕਹਿਣਾ?
ਐਤਕੀ ਦੀਵਾਲੀ ਨੂੰ ਤਾਂ ਆ ਲਾ ਕੇ ਲਾਡੀ ਹੋਣੀ ਤੇ ਮੁੜਦੇ ਆ।
ਲਾਡੀ ਹੋਣੀ ਤੇ ਮੁੜਦੇ ਆ। ਗੱਲਾਂ ਬਾਤ ਆਹ ਕਿੰਨੇ ਚੀਜ਼ਾਂ ਘੈਂਟ ਨੇ। ਕਮਲ, ਮੇਰੀ ਗੱਲ ਸੁਣ ਲੈ, ਚੀਜ਼ ਘੈਂਟ ਆ ਨਾ, ਸੋਹਣੀ ਲੱਗਦੀ ਓਏ, ਸੋਹਣੀ ਲੱਗਦੀ।
ਚਲੋ ਚਲੋ ਬਣਵਾਓ ਤਾਂ ਸਹੀ।
ਓਏ ਆ ਤਾਂ ਲਾ ਦੇ ਫਿਰ ਮੂੰਹ ਚੋਂ।
ਕਹਿੰਦੇ ਆ ਸਨਸੈਟ ਪੁਆਇੰਟ ਆ। ਘੈਂਟ ਆ ਹੈਪੀ ਕੰਮ।
ਜ਼ੋਰ ਨਾਲ ਨਾ ਮਾਰ ਦਿਓ ਧੱਕਾ ਕਿਤੇ।
ਹਾ ਹਾ, ਨੋ ਐਂਟਰੀ। ਹਾਂਜੀ, ਲਓ ਜੀ। ਹਾਂਜੀ, ਕੀ ਕਹਿੰਦੇ ਨੇ? ਕਹਿੰਦੇ ਚਰਚ ਵਿੱਚ ਆ ਗਏ ਆ। ਕਹਿੰਦੇ ਕਿੱਥੇ ਆ ਗਏ? ਬਸ ਉੱਥੇ ਹੀ ਆਈ ਜਾਂਦੇ ਆ ਜਿੱਥੇ ਅਸੀਂ ਫੋਟੋਆਂ ਖਿੱਚੀਆਂ ਨੇ। ਟਾਂ ਟਾਂ। ਹਾਂ ਹਾਂ, ਭਈਆ ਭਈਆ, ਓਕੇ ਗੁੱਡ। ਆਹ ਦੁਨੀਆਦਾਰੀ।
ए ए हम कसौली आए हुए हैं, घूम रहे हैं। ਨਾ ਬਈ ਨਾ ਨਾ, ਕਸੌਲੀ ਗੱਲ ਜੀ ਨਹੀਂ ਬਣੀ ਹੈਗੀ।
ਗੱਲ ਜੀ ਬਣੀ ਨਹੀਂ।
ਹਨਾ ਬਈ, ਨਾ ਬਈ ਕਸੌਲੀ ਵਾਲਿਓ, ਥੋਤੋਂ ਅਸੀਂ ਨਾਰਾਜ਼ ਹੋ ਕੇ ਚੱਲੇ ਆ।
ਹਾਂ
ਜਿਹੜੀ ਗੱਲ ਸ਼ਿਮਲੇ ਨੇ ਬਣਾਤੀ ਹੈ ਨਾ, ਉਹ ਕਸੌਲੀ ਕਿੱਥੇ ਬਣਾ ਦੂ? ਸਾਡੇ ਪੰਜਾਬ ਵਾਲੇ ਤਾਂ ਅਸੀਂ ਤਾਂ ਸ਼ਿਮਲੇ ਪਿੱਛੇ ਕਮਲੇ ਹੋਏ ਫਿਰਦੇ ਨੇ।
ਹਾਂ,
ਹੈ ਉਹ ਬੋਲੋ
ਕੀ ਕਹੀਏ, ਕੀ
ਜੈ ਮਾਤਾ ਦੀ।
ਓਏ ਓਏ, ਐ ਨਹੀਂ ਕਿਹਾ ਸੀ
ਕਹੀਏ?
ਹਾਂ,
ਮੈਂ, ਕਿਹਾ ਸੀ ਕਿ ਕਿਵੇਂ ਲੱਗਿਆ।
ਅੱਛਾ,
ਹਾਂ,
ਬੇਕਾਰ ਯਾਰ।
ਹੈ ਨਹੀਂ ਯਾਰ, ਗੱਲਬਾਤ ਹੈ ਨਹੀਂ।
ਵਧੀਆ ਨਹੀਂ ਸੀ ਨਾ ਯਾਰ, ਲੋਕੇਸ਼ਨ ਹੈ ਨਹੀਂ ਸੀਗੀ ਕੋਈ ਗੱਲਬਾਤ, ਸਿਰਫ ਸਿਰਫ ਯਾਰ
ਚਾਰ ਕਿਲੋਮੀਟਰ ਤੋੜ ਕੇ ਕਹਿੰਦੇ ਸਨਸੈਟ ਆ।
ਆਹੀ ਕੁਛ ਹੋਣਾ।
ਸਨਸੈਟ ਹੈ।
ਚਾਰ ਕਿਲੋਮੀਟਰ ਤੁਰ ਕੇ ਕਹਿੰਦੇ ਸਨਸੈਟ ਆ, ਉੱਥੇ ਚਾਰ ਕੁਰਸੀਆਂ ਲਾਈਆਂ ਹੋਈਆਂ ਸੀ ਬੈਠਣ ਨੂੰ।
ਹਾਂ, ਹੋਰ ਯਾਰ ਗੱਲਬਾਤ ਹੈ ਨਹੀਂ ਸੀ। ਬਾਕੀ ਐ ਆ ਨਾ, ਉੱਥੇ ਇੱਕ ਚਰਚ ਸੀਗੀ, ਚਲੋ ਹਨਾ, ਉਹ ਬਹੁਤ ਵਧੀਆ ਸੀਗੀ, ਲੋਕੇਸ਼ਨ ਘੈਂਟ ਸੀਗੀ, ਠੀਕ ਹੈ।
ਉਹ ਘੈਂਟ ਸੀ, ਉਹ ਘੈਂਟ ਸੀ। ਹਾਂ,
ਉੱਥੇ ਵੀਡੀਓ ਬਣਾਈਆਂ, ਫੋਟੋਆਂ ਖਿੱਚੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਇਹਦੇ ਲਈ ਗੁੱਡ।
ਓਕੇ।